ਮਧਾਣੀ ਨੇ ਉਹਨੂੰ ਰਿੜਕਿਆ ਤੇ ਮੱਖਣ ਨਿਕਲਿਆ ਤੇ ਲੱਸੀ ਨਿਕਲ ਆਈ। ਲੱਸੀ ਪੀਤੀ, ਮੱਖਣ ਪਰੌਂਠਿਆਂ ਤੇ ਰੱਖ ਕੇ ਖਾਧਾ, ਸਬਜ਼ੀ ਪਾ ਕੇ ਖਾਧਾ। ਹੁਣ ਇੱਕ ਲਾਗੇ ਚਾਟੀ ਆ, ਉਹਦੇ ਵਿੱਚ ਪਾਣੀ ਪਾ ਦਿੱਤਾ। ਹੁਣ ਜਦੋਂ ਆਪਾਂ ਚਾਟੀ ਦਹੀਂ ਪਾਇਆ ਤੇ ਮਧਾਣੀ ਨੇ ਉਹਦਾ ਨਾਂ ਬਦਲਤਾ। 10-20 ਮਿੰਟਾਂ ਬਾਅਦ ਪਾਇਆ ਦਹੀਂ ਸੀ, ਪਰ ਕੱਢਿਆ ਦਹੀਂ ਨਹੀਂ ਹੋਣਾ, ਮੱਖਣ ਤੇ ਨਾਂ ਚੇਂਜ ਹੋ ਗਿਆ ਨਾ, ਦੋ ਨਾਂ ਹੋ ਗਏ। ਪੀਣ ਵਾਲੇ ਨੇ ਲੱਸੀ ਪੀਤੀ, ਇੱਕ ਬੰਦੇ ਨੂੰ ਦਹੀਂ ਨਹੀਂ ਪਸੰਦ, ਉਹਦਾ ਮੈਨੂੰ ਲੱਸੀ ਚੰਗੀ ਲੱਗਦੀ। ਇੱਕ ਕਹਿੰਦਾ ਮੈਨੂੰ ਲੱਸੀ ਨਹੀਂ ਚੰਗੀ ਲੱਗਦੀ ਤੇ ਮੈਨੂੰ ਮੱਖਣ ਚੰਗਾ ਲੱਗਦਾ। ਪਾਇਆ ਚਾਟੀ 'ਚ ਦਹੀਂ ਸੀ, ਪਰ ਮਧਾਣੀ ਨੇ ਨਾਂ ਦੋ ਕਰ ਦਿੱਤੇ। ਜਦੋਂ ਰਿੜਕਿਆ ਨਾ, ਮੱਖਣ ਵੱਖਰਾ ਕਰਤਾ, ਲੱਸੀ ਵੱਖਰੀ ਕਰਤਾ। ਲਓ ਹੁਣ ਅਗਲੀ ਗੱਲ ਸੁਣੋ। ਇੱਕ ਬੰਦਾ ਚਾਟੀ ਦੇ ਵਿੱਚ ਮਧਾਣੀ ਪਾ ਕੇ ਦਹੀਂ ਰਿੜਕ ਰਿਹਾ ਤੇ ਉਹਨੇ ਮੱਖਣ ਤੇ ਲੱਸੀ ਵੱਖਰੀ ਵੱਖਰੀ ਕਰਤੀ। ਇੱਕ ਲਾਗੇ ਬੰਦਾ ਹੋਰ ਵਾ, ਉਹਨੂੰ ਤੁਸੀਂ ਪਾਣੀ ਦਿੱਤਾ ਵਾ, ਮਧਾਣੀ 'ਚ ਏਦਾਂ ਚਾਟੀ 'ਚ ਪਾਤਾ ਵਾ, ਤੇ ਉਹ ਪਾਣੀ ਦੇ ਵਿੱਚ ਮਧਾਣੀ ਪਾ ਕੇ ਬੈਠਾ। ਦੋਵਾਂ ਨੇ ਬਰਾਬਰ ਟਾਈਮ ਲਾ ਕੇ ਰਿੜਕਿਆ। ਇਹਨੂੰ ਤੇ ਮੱਖਣ ਤੇ ਲੱਸੀ ਮਿਲੀ, ਪਾਣੀ ਰਿੜਕਣ ਵਾਲੇ ਨੂੰ ਕੀ ਮਿਲੂਗਾ ਭਲਾ? ਹਾਂ, ਇਹਨੂੰ ਕਹਿੰਦੇ ਨੇ ਪੰਡਤ ਦਹੀਂ ਬਿਲੋਈਐ ਭਾਈ। ਬੋਲੋ, ਪੰਡਤ ਦਹੀਂ ਬਿਲੋਈਐ ਭਾਈ, ਵਿੱਚੋਂ ਨਿਕਲੈ ਤੱਥ। ਹੇ ਪੰਡਤ, ਹੇ ਵਿੱਚ, ਇੱਥੇ ਪੰਡਤ ਦਾ ਕੋਈ ਬੋਦੀ ਧੋਤੀ ਵਾਲਾ ਨਹੀਂ, ਉਹ ਮੇਰੇ ਵਰਗੀ ਪੱਗ ਵਾਲਾ ਵੀ ਹੋ ਸਕਦਾ, ਗੋਲ ਪਰਨੇ ਵਾਲਾ ਵੀ ਹੋ ਸਕਦਾ, ਖਜੂਰੀਆ ਵਾਲਾ। ਮੇਰਾ ਵੀ ਲੈ ਆਓ ਸ਼ਬਦ। ਪੰਡਤ ਦਹੀਂ ਬਿਲੋਈਐ ਭਾਈ। ਇੱਕ ਮਿੰਟ ਲਾ ਕੇ ਫਿਰ ਜਿਹਨਾਂ ਨੂੰ ਬਾਣੀ ਆਉਂਦੀ ਉਹ ਵੀਰ ਦੀ ਹੈਲਪ ਕਰਾ ਦੇ। ਪੰਡਤ ਦਹੀਂ ਬਿਲੋਈਐ ਭਾਈ, ਵਿੱਚੋਂ ਨਿਕਲ, ਆਪ ਨੂੰ ਪੰਡਤ, ਸਾਰੇ ਬੋਲੋ, ਪੰਡਤ ਦਹੀਂ ਵਿੱਚੋਂ ਨਿਕਲੈ ਤੱਥ, ਜਲ ਮਥੀਐ ਜਲ ਦੇਖਿਐ ਭਾਈ, ਇਹ ਜਗ ਏਹਾ ਵਥ। ਅੱਛਾ, ਦਹੀਂ ਤੇ ਪਾਣੀ ਕੀ ਚੀਜ਼ ਭਲਾ ਜੇ ਵੱਖਰੇ ਵੱਖਰੇ? ਗੁਰੂ ਦੀ ਮੱਤ ਮੁਤਾਬਕ ਕਰਮ ਕਰਨਾ ਦਹੀਂ ਚ ਮਧਾਣੀ ਪਾਉਣੀ ਹੈ, ਤੇ ਮਨ ਦੀ ਮੱਤ ਮੁਤਾਬਕ ਕਰਮ ਕਰਨੇ ਪਾਣੀ ਚ ਮਧਾਣੀ ਪਾਉਣੀ। ਹੁਣ ਆਪੇ ਜਵਾਬ ਦਿਓ, ਮੈਂ ਨਹੀਂ ਬੋਲਣਾ। ਸਮਾਜ ਮਨ ਦੀ ਮੱਤ ਮੁਤਾਬਕ ਜ਼ਿਆਦਾ ਕੰਮ ਕਰਦਾ ਕਿ ਗੁਰੂ ਦੀ ਮੱਤ ਮੁਤਾਬਕ ਕਰਦਾ? ਤੇ ਫਿਰ ਆਪਾਂ ਕੀ ਰਿੜਕ ਰਹੇ ਭਲਾ? ਫਿਰ ਗੱਜ ਕੇ ਬੋਲੋ ਨਾ, ਪਾਣੀ ਰਿੜਕ ਰਹੇ। ਕੀ ਰਿੜਕ ਰਹੇ ਜੀ? ਨਿਕਲੂਗਾ ਵਿੱਚੋਂ। ਸਾਡੇ ਕੌਮ ਦੇ ਆਗੂ ਰਿੜਕ ਰਹੇ। ਮਹਾਰਾਜ ਦੀਆਂ ਜੁੱਤੀਆਂ ਲੈ ਕੇ ਯਾਤਰਾ ਕਢਾ ਰਹੇ, ਸ਼ਬਦ ਦੀ ਵਿਚਾਰ ਨਹੀਂ ਕਰ ਰਹੇ।
ਗੁਰੂਆਂ ਦਾ ਨਾਂ ਲੈ ਕੇ ਜੋੜੇ ਘੁਮਾ ਰਹੇ ਆ। ਤੇ ਮੇਰੇ ਗੁਰੂ ਨੇ ਸਾਨੂੰ ਜੁੱਤੀਆਂ ਦੇ ਲੜ ਨਹੀਂ ਸੀ ਲਾਏ ਨਾ। ਮੈਨੂੰ ਪਤਾ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਪਰ ਮੈਂ ਕੂਕਰ ਹਾਂ ਗੁਰੂ ਨਾਨਕ ਦੇ ਘਰ ਦਾ, ਮੇਰਾ ਕੰਮ ਹੈ ਵਕਤ ਸਿਰ ਭੌਂਕਣਾ, ਆਪਣੀ ਡਿਊਟੀ ਨਿਭਾਉਣੀ। ਕਿਉਂਕਿ ਜਦੋਂ ਘਰ ਦੇ ਵਿੱਚ ਕੋਈ ਚੋਰ ਆਵੇ ਤੇ ਕੁੱਤਾ ਰੱਖਿਆ ਹੀ ਤਾਂ ਜਾਂਦਾ ਵੀ ਭੌਂਕ ਭਾਈ, ਹੁਣ ਤੇਰਾ ਕੰਮ ਹੈ, ਤੇਰੀ ਡਿਊਟੀ ਹੈ, ਤੇਰਾ ਫਰਜ਼ ਬਣਦਾ ਅਗਾਹ ਕਰ, ਦੱਸ ਕਿ ਜੋੜਿਆਂ ਦੇ ਸਿੱਖ ਨਹੀਂ ਅਸੀਂ, ਅਸੀਂ ਖੁੰਡੀਆਂ, ਜੁੱਤੀਆਂ, ਸਿਮਰਨੇ, ਮਾਲਾ ਦੇ ਸਿੱਖ ਨਹੀਂ, ਅਸੀਂ ਸ਼ਬਦ ਦੇ ਸਿੱਖ। ਤੇ ਇਸ ਵਕਤ ਹਰ ਇੱਕ ਨੂੰ ਆਪਣੀ ਆਵਾਜ਼ ਬੁਲੰਦ ਕਰਨੀ। ਸਾਡੀ ਅੱਜ ਕੌਮ ਕੀ ਰਿੜਕ ਰਹੀ ਭਲਾ? ਪਾਣੀ। ਰਿੜਕੀ ਜਾਓ, ਕੱਖ ਨਹੀਂ ਨਿਕਲਣਾ। ਸ਼ਬਦ ਵਿੱਚ ਮਧਾਣੀ ਪਾਓ, ਗੁਰੂ ਦੀ ਮੱਤ ਮੁਤਾਬਕ ਕਰਮ ਕਰੋ। ਮੈਂ ਵਿਸ਼ਵਾਸ ਨਾਲ ਕਹਿਣਾ, ਜਿੱਦਣ ਗੁਰੂ ਦੀ ਸਿੱਖੀ ਮੁਤਾਬਕ ਸਾਡੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਹੋਣਗੇ, ਕਿਸੇ ਅਦਾਲਤ ਵਿੱਚ ਤਾਕਤ ਨਹੀਂ ਹੋਏਗੀ ਸਾਡੇ ਧੀਆਂ ਪੁੱਤਾਂ ਦੇ ਡਿਵੋਰਸ ਕਰਾ ਕੇ। ਅਸੀਂ ਪਾਣੀ ਰਿੜਕ ਰਹੇ, ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਅਸੀਂ ਮੂੰਹ ਨਾਲ ਕਿਉਂ ਖੋਲ੍ਹ ਰਹੇ? ਇਸੇ ਕਰਕੇ ਕਿ ਅਸੀਂ ਕਦੀ ਚਰਚਾ ਨਹੀਂ ਕੀਤੀ ਵੀ ਚਾਰ ਜਾਣੇ ਰਲ ਕੇ ਆਪਾਂ ਬਾਣੀ ਦੀ ਵਿਚਾਰ ਕਰੀਏ, ਧੀਆਂ ਪੁੱਤਾਂ ਨੂੰ ਦੱਸੀਏ ਕਿ ਪੁੱਤਰ, ਮੁਸ਼ਕਲਾਂ ਜ਼ਿੰਦਗੀ ਆਉਣਗੀਆਂ, ਸੁਭਾਅ ਆਪਣਾ ਗੁਰੂ ਦੀ ਸਿੱਖਿਆ ਮੁਤਾਬਕ ਢਾਲਣ ਦੀ ਕੋਸ਼ਿਸ਼ ਕਰੋ। ਜੇ ਅੱਜ ਗੁਰੂ ਸਾਹਿਬ ਸੱਚੀ ਆ ਜਾਣ, ਮੈਂ ਜਦੋਂ ਵੇਖਦਾ ਵੀ ਆਪ ਜੀ ਦੀ ਕਲਗੀਧਰ ਪਾਤਸ਼ਾਹ ਚ, ਜਿਹੜੇ ਪਾਤਸ਼ਾਹ ਇੱਕ ਸਮਾਂ ਸੀ ਦਾਦੂ ਦੀ ਕਬਰ ਤੇ ਮਹਾਰਾਜ ਨੇ ਤੀਰ ਨਾਲ ਮਾੜਾ ਜਿਹਾ ਨਮਸਕਾਰ ਕਰ ਦਿੱਤੀ ਤੇ ਸਿੱਖਾਂ ਨੇ ਆਖਿਆ, ਪਾਤਸ਼ਾਹ, ਆਹ ਕੀ? ਸਾਨੂੰ ਤਾਂ ਕਬਰਾਂ ਦੀ ਪੂਜਾ ਤੋਂ ਰੋਕਿਆ। ਮਹਾਰਾਜ ਨੇ ਮੈਂ ਵੇਖਣਾ ਚਾਹੁੰਦਾ ਸੀ, ਸਿੱਖ ਭਲਾ ਸੁਚੇਤ ਹੈ, ਜੇ ਗੁਰੂ ਵੀ ਉਹ ਕੰਮ ਕਰਦਾ ਜਿਹਦੇ ਤੋਂ ਸਿੱਖ ਨੂੰ ਰੋਕਿਆ ਗਿਆ, ਭਲਾ ਸਿੱਖ ਗੁਰੂ ਨੂੰ ਕਹਿ ਸਕਦਾ ਕਿ ਤੁਸੀਂ ਇਹ ਕੰਮ ਕਿਉਂ ਕੀਤਾ? ਤੇ ਮਹਾਰਾਜ ਨੇ ਆਖਿਆ, ਹੁਣ ਮੇਰਾ ਸਿੱਖ ਕਦੀ ਨਹੀਂ ਰੋਕ ਸਕਦਾ। ਪਰ ਕੌਣ ਜਾਣਦਾ ਸੀ, ਇੱਥੇ ਬਾਣੀ ਦੀ ਵਿਚਾਰ ਤੋਂ ਟੁੱਟ ਕੇ ਅਸੀਂ ਮੱਠੀਆਂ, ਕਬਰਾਂ ਤੇ ਬੰਦਿਆਂ ਦੀ ਪੂਜਾ ਕਰਾਂਗੇ, ਦੇਹਾਂ ਦੀ ਪੂਜਾ ਕਰਾਂਗੇ। ਗੁਰੂ ਦੀ ਹਜ਼ੂਰੀ ਵਿੱਚ ਗੱਦੀਆਂ, ਆਸਣ, ਗਦੇਲੇ ਲਾ ਕੇ ਮੱਥੇ ਟਿਕਾਏ ਜਾ ਰਹੇ। ਕਦੀ ਸੋਚਿਆ? ਕਦੀ ਮਨ ਵਿੱਚ ਵਿਚਾਰ ਕੀਤੀ ਵੀ ਕਿੱਥੋਂ ਤੁਰੀ ਕੌਮ ਤੇ ਕਿੱਥੇ ਆਣ ਤੁਰੀ? ਤੇ ਕਦੀ ਤੁਸੀਂ ਵੀ ਸੋਚਦੇ ਵੀ ਆਹ ਜਿਹੜੇ ਆਗੂ ਕਰ ਰਹੇ ਆ, ਯਾਦ ਰੱਖਿਓ ਆਗੂਓ, ਮੈਂ ਤੁਹਾਨੂੰ ਸਿੱਧਾ ਹੋ ਕੇ ਗੱਲ ਕਹਿਣਾ ਚਾਹੁੰਦਾ, ਤੁਹਾਡਾ ਨਾਂ ਆਉਣ ਵਾਲੇ ਸਮੇਂ 'ਚ ਕਾਲੇ ਅੱਖਰਾਂ 'ਚ ਲਿਖਿਆ ਜਾਏਗਾ। ਜਦੋਂ ਤਵਾਰੀਖ ਲਿਖੀ ਜਾਏਗੀ, ਜਦੋਂ ਇਤਿਹਾਸ ਲਿਖਿਆ ਜਾਏਗਾ, ਉਦੋਂ ਤੁਹਾਡਾ ਨਾਂ ਕਾਲੇ ਅੱਖਰਾਂ 'ਚ ਆਏਗਾ ਕਿ ਤੁਸੀਂ ਆਪਣੇ ਚੌਧਰਾਂ ਚਮਕਾਉਣ ਵਾਸਤੇ, ਆਪਣੀਆਂ ਸਿਆਸਤਾਂ ਚਮਕਾਉਣ ਵਾਸਤੇ ਗੁਰੂ ਦੇ ਸ਼ਬਦ ਬਰਾਬਰ ਤੁਸੀਂ ਲਿਆ ਕੇ ਮਨੋਕਲਪਿਤ ਚੀਜ਼ਾਂ ਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਕਰੋ। ਅੱਜ ਚੇਤਾ ਰੱਖਿਓ, ਅੱਜ ਦੁੱਖ ਦੇ ਹਿਰਦੇ ਨਾਲ ਗੱਲ ਕਹਿ ਰਹੇ ਹਾਂ ਕਿ ਅੱਜ ਗੁਰੂ ਨੇ ਸਾਨੂੰ ਸ਼ਬਦ ਨਾਲ ਜੋੜਿਆ ਸੀ, ਸ਼ਬਦ ਜਿੱਤੀ ਸਿੱਧ ਮੰਡਲੀ। ਅੱਜ ਕਿੱਥੋਂ ਤੁਰੀ ਕੌਮ ਸਾਡੀ, ਕਿੱਥੇ ਆਣ ਕੇ ਪਾਣੀ 'ਚ ਮਧਾਣੀ ਪਾਈ ਜਾ ਰਹੀ ਹੈ, ਪਾਣੀ 'ਚ।
ਮਨ ਦੀ ਮੱਤ ਮੁਤਾਬਕ ਕੀਤਾ ਹੋਇਆ ਕਰਮ ਪਾਣੀ 'ਚ ਮਧਾਣੀ ਪਾਉਣਾ ਹੈ। ਗੁਰੂ ਦੀ ਸਿੱਖਿਆ ਮੁਤਾਬਕ ਕੀਤਾ ਹੋਇਆ ਕਰਮ ਦਹੀਂ ਵਿੱਚ ਮਧਾਣੀ ਪਾਉਣਾ, ਤੇ ਦਹੀਂ ਰਿੜਕਾਂਗੇ, ਵਿੱਚੋਂ ਮੱਖਣ ਨਿਕਲੇਗਾ। ਸਾਧ ਐਸੋ ਅਚਰਜ ਦੇਖਿਓ ਕਬੀਰ, ਦਧ ਕੈ ਘੋਲੈ ਬਿਰੋਲੈ। ਦਹੀਂ ਦੇ ਭੁਲੇਖੇ ਬੰਦਾ ਪਾਣੀ 'ਚ ਮਧਾਣੀ, ਨੀਰ ਪਾਣੀ 'ਚ ਮਧਾਣੀ ਪਾ ਕੇ ਪੁੱਛੇ। ਦਧ ਕੈ ਘੋਲੈ ਬਿਰੋਲੈ, ਘਰ ਮੈਂ ਠਾਕੁਰ ਨਜ਼ਰ ਨ ਆਵੈ, ਗਲ ਮੈਂ ਪਾਹਣ ਲੈ ਲਟਕਾਵੈ। ਭਰਮੇ ਫੂਲਾ ਸਾਕਤ ਫਿਰਤਾ, ਨੀਰ ਬਿਰੋਲੈ ਖਪ ਖਪ ਮਰਤਾ। ਜਿਸ ਪਾਹਣ ਕੋ ਠਾਕੁਰ ਕਹਤਾ। ਜਿਹੜੇ ਗੁਰੂ ਪਾਤਸ਼ਾਹ ਇੱਕ ਪੱਥਰ ਨੂੰ ਤਰਾਸ਼ ਕੇ ਆਂਹਦੇ ਸੀ, ਇਹ ਭਗਵਾਨ ਵਾ, ਤੇ ਸਾਡੇ ਪਾਤਸ਼ਾਹ ਨੇ ਜੁਰਤ ਕੀਤੀ ਕਹਿਣ ਦੀ ਵੀ ਪੱਥਰ ਰੱਬ ਨਹੀਂ ਹੋ ਸਕਦਾ, ਉਹ ਆਪਣੇ ਚਰਨਾਂ 'ਚ ਪਾਏ ਹੋਏ ਕਿਸੇ ਜੋੜੇ ਨੂੰ ਮੱਥਾ ਟੇਕਣ ਦੀ ਆਗਿਆ ਦੇਣਗੇ? ਕਦੇ ਸੋਚ ਕੇ। ਜਿਸ ਪਾਹਣ ਕੋ ਠਾਕੁਰ ਕਹਤਾ, ਉਹ ਪਾਹਣ ਲੈ ਉਸ ਕੋ ਡੁੱਬਤਾ। ਗੁਨਾਹਗਾਰ ਲੂਣ ਹਰਾਮੀ, ਪਾਹਣ ਨਾਵ ਨਾ ਪਾਰ ਗਰਾਮੀ। ਉਹ ਮਹਾਰਾਜ ਕਹਿੰਦੇ, ਉਹ ਪੱਥਰਾਂ ਦੀਆਂ ਬੇੜੀਆਂ ਬਣਾ ਕੇ ਉਹਦੇ ਤੋਂ ਪਾਰ ਨਹੀਂ ਲੰਘਿਆ ਜਾਂਦਾ। ਨਾਵ ਕਹਿੰਦੇ ਕਿਸ਼ਤੀ ਨੂੰ। ਗੁਨਾਹਗਾਰ ਲੂਣ ਹਰਾਮੀ, ਪਾਹਣ ਨਾਵ ਨਾ ਪਾਰ ਗਰਾਮੀ। ਜਲ ਥਲ ਮਹੀਅਲ ਪੂਰਨ ਵਿਧਾਤਾ। ਕਹਿੰਦੇ ਵੇਖੋ ਕਿੰਨੀ ਪਿਆਰੀ ਹੈ। ਉਹ ਮਾਲਕ ਵਾਹਿਗੁਰੂ ਜਿਹੜਾ ਜਲ ਵਿੱਚ, ਥਲ ਵਿੱਚ, ਹਰ ਥਾਂ ਤੇ ਸਮਾਇਆ ਹੋਇਆ। ਜਲ ਥਲ ਮਹੀਅਲ ਪੂਰਨ ਵਿਧਾਤਾ। ਕਹਿੰਦੇ ਗੁਰ ਮਿਲ ਨਾਨਕ ਠਾਕੁਰ ਜਾਤਾ, ਗੁਰੂ ਨੂੰ ਮਿਲ ਕੇ ਉਸ ਠਾਕੁਰ ਨੂੰ ਜਾਣ, ਉਸ ਮਾਲਕ ਨਾਲ ਸਾਂਝ ਪਾ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ। ਐਸੋ ਅਚਰਜ ਦੇਖਿਓ ਕਬੀਰ, ਦਧ ਕੈ ਘੋਲੈ ਬਿਰੋਲੈ ਨੀਰ। ਹਰੀ ਅੰਗੂਰੀ ਗਧਾ ਚਰੈ। ਗਧਾ ਨਾ ਕਿਸਾਨ ਉਹਨੇ ਰੱਖਿਆ ਸੀ ਘੁਮਿਆਰ ਨੇ, ਤੇ ਉਹਦੇ ਨਾ ਉਹਨੇ ਰੱਸਾ ਲਾ ਉਹਦੇ ਗਲੋਂ ਤੇ ਉਹ ਜਾ ਕੇ ਕਿਸਾਨ ਦੇ ਖੇਤ 'ਚ ਵੜ ਗਿਆ। ਉਹਨੇ ਸੁੱਕੇ ਪੱਠੇ ਖਾਧੇ ਸੀ, ਸੁੱਕਾ ਉਹਨੇ ਭੋਅ ਖਾਧਾ ਸੀ, ਤੂੜੀ ਖਾਧੀ ਸੀ, ਅੱਜ ਉਹਨੂੰ ਬਾਹਰ ਖਾਣ ਲਈ ਮਿਲੀ ਚੰਗੀ ਹਰੀ ਫਸਲ। ਜਦੋਂ ਜਾ ਕੇ ਉਹਨੇ ਹਰੀ ਅੰਗੂਰੀ ਖਾਧੀ, ਖੁਸ਼ ਬੜਾ, ਬੜਾ ਹਰੀ ਅੰਗੂਰੀ ਗਧਾ ਚਰਿਆ, ਪਰ ਇਹ ਚੇਤਾ ਭੁੱਲ ਗਿਆ ਵੀ ਇਹ ਫਸਲ ਆਪਣੀ ਨਹੀਂ ਹੈ। ਕਿਸਾਨ ਨੂੰ ਕਿਸੇ ਨੇ ਜਾ ਕੇ ਦੱਸ ਦਿੱਤਾ ਕਿ ਤੇਰੇ ਖੇਤ ਵਿੱਚ ਅਵਾਰਾ ਜਾਨਵਰ ਤੁਰਿਆ ਫਿਰਦਾ। ਤੇ ਕਿਸਾਨ ਜਦੋਂ ਆਪਣੇ ਖੇਤਾਂ ਨੂੰ ਜਾਂਦਾ, ਫਿਰ ਵੱਡੀ ਉਮਰ ਦੇ ਨੂੰ ਪਤਾ ਹੋਣਾ ਕਿ ਉਹਨੂੰ ਕੋਈ ਦੱਸ ਦੇ ਵੀ ਤੇਰੀ ਫਸਲ ਵਿੱਚ ਅਵਾਰਾ ਜਾਨਵਰ ਆ। ਤੇ ਕਿਸਾਨ ਭਲਾ ਕਿੱਦਾਂ ਜਾਂਦਾ ਜੀ ਭਲਾ ਖੇਤਾਂ ਨੂੰ? ਮੋਟੀ ਸਾਰੀ ਡਾਂਗ ਜਿਹੜੀ ਬਾਪੂ ਦੀ ਪਈ ਹੁੰਦੀ ਨਾ ਨੁੱਕਰੇ ਖਲੋਤੀ, ਬੋਲੋ ਜੀ, ਉਹ ਡਾਂਗ ਲੈ ਕੇ ਜਾਂਦਾ ਤੇ ਮੋਢੇ ਤੇ ਰੱਖ ਲੈਂਦਾ ਤੇ ਪੂਰੀਆਂ ਵਿਉਂਤਾਂ ਕਰਦਾ ਜਾਂਦਾ ਵੀ ਜਾਂਦਿਆਂ ਨੂੰ ਹੋਵੇ ਸਹੀ ਇੱਕ ਵਾਰੀ। ਉਹ ਬੜੇ ਚਾਅ ਨਾਲ ਅੰਗੂਰੀ ਖਾ ਲੇ। ਇਹ ਗੱਲ ਗਧੇ ਦੀ ਨਹੀਂ ਹੋ ਰਹੀ, ਇਹ ਗੱਲ ਮਨ ਰੂਪੀ ਗਧੇ ਦੀ ਹੋ ਰਹੀ ਹੈ। ਜਦੋਂ ਮਨ ਗਧਾ ਵਿਕਾਰ ਭੋਗਦਾ ਨਾ, ਖੁਸ਼ ਬੜਾ ਹੁੰਦਾ, ਸਾਰੀ ਭੋ ਹੀ ਖਾਂਦਾ ਰਿਹਾ ਮੈਂ, ਅੱਜ ਹਰੀ ਹਰੀ ਅੰਗੂਰੀ ਗਧਾ ਚਰਿਆ। ਨਰ ਚਾਹਤ ਕਛ ਔਰ, ਔਰੇ ਕੀ ਔਰੇ ਭਈ। ਉਹ ਜਦੋਂ ਹਰੀ ਅੰਗੂਰੀ ਗਧਾ ਚਰੈ, ਜਦੋਂ ਵੱਜੀ ਨਾ ਲੱਤ ਡਾਂਗ ਤੇ ਨਿੱਤ ਉੱਠ ਹਾਸੈ ਹੀਂਗੈ ਮਰੈ, ਫਿਰ ਹੀਂਗਦਾ। ਇਹ ਭੁੱਲ ਹੀ ਗਿਆ ਵੀ ਡਾਂਗ ਵੱਜਣੀ ਆ ਮੇਰੇ। ਏਦਾਂ ਜਦੋਂ ਮਨ ਬੁਰਾਈਆਂ ਕਰਦਾ, ਰਿਸ਼ਵਤਾਂ ਲੈਂਦਾ, ਵਿਕਾਰ ਭੋਗਦਾ, ਖੁਸ਼ ਬੜਾ ਹੁੰਦਾ ਨਾ, ਇੰਜੋਏ ਕਰਦਾ। ਇਹਨੂੰ ਕਹਿੰਦੇ ਮਿੱਠਾ ਕਰਕੇ ਖਾਇਆ, ਕੌੜਾ ਉਪਜਿਆ ਸਾਦ। ਜਦੋਂ ਪੁੱਤ ਵੀ ਜੰਮਦਾ ਨਾ, ਕਈ ਮਠਿਆਈਆਂ ਵੰਡਦੇ। ਜਦੋਂ ਪੁੱਤ ਆਖੇ ਨਾ ਲੱਗਦੇ, ਫਿਰ ਪਤਾ ਕੀ, ਤੇਰੇ ਜੰਮਣ ਤੇ ਮੈਂ ਮਠਿਆਈ ਵੰਡੀ। ਉਹ ਅੱਗੇ ਕਹਿੰਦਾ, ਮੈਂ ਕਿਹਾ ਸੀ ਵੰਡੋ। ਉਦੋਂ ਤੁਹਾਨੂੰ ਚਾਅ ਬੜਾ ਸੀ ਕਿ ਮੇਰੇ ਘਰ ਪੋਤਰਾ ਪੈਦਾ ਹੋਇਆ। ਹੁਣ ਤਾਂ ਧੀਆਂ ਤੇ ਵੀ ਲੋਕ ਖੁਸ਼ੀਆਂ ਮਨਾਉਣ ਲੱਗ ਪਏ। ਵੈਸੇ ਧੀਆਂ ਪੁੱਤਾਂ ਨੂੰ ਕੋਈ ਫਰਕ ਨਹੀਂ ਹੈਗਾ ਜੀ, ਸਾਧ ਸੰਗਤ। ਧੀ ਪੈਦਾ ਹੋਵੇ, ਪੁੱਤ ਪੈਦਾ ਹੋਵੇ, ਬਰਾਬਰ ਦੀ ਖੁਸ਼ੀ ਮਨਾਓ। ਤੇ ਅਰਦਾਸ ਕਰੋ ਸੱਚੇ ਪਾਤਸ਼ਾਹ ਜੋ ਵੀ ਦੇਣਾ ਤੁਹਾਡੇ ਦਰ ਨਾਲ ਜੋੜੀ ਰੱਖੇ। ਬਸ ਆਹ ਚੇਤਾ ਰੱਖੋ। ਤੇ ਕਦੀ ਆਪਣੇ ਮਨ 'ਚ ਇੱਦਾਂ ਦੀਆਂ ਵਿਚਾਰਾਂ ਨਾ ਰੱਖੋ। ਤੋ ਸਾਹਿਬ ਜੀ ਕਹਿੰਦੇ, ਨਰ ਚਾਹਤ ਕਛ ਔਰ, ਔਰੇ ਕੀ। ਜਦੋਂ ਬੰਦਾ ਬੁਰੇ ਕਰਮ ਕਰਦਾ ਵਾ ਜਾਂ ਗਲਤ, ਉਹ ਸੋਚਦਾ ਤੇ ਇਹੋ ਹੀ ਆ ਵੀ ਕੋਈ ਸੁੱਖ ਮਿਲਣਾ, ਪਰ ਹੁੰਦਾ ਕੀ ਆ, ਗੱਲ ਕੁਝ ਹੋਰ ਦੀ ਹੋਰ ਹੋ ਜਾਂਦੀ ਆ। ਅੱਜ ਕੱਲ੍ਹ ਨਹੀਂ, ਪਹਿਲਾਂ ਹੁੰਦਾ ਸੀ ਬੰਦੇ ਨੇ ਐਗਜ਼ਾਮ 'ਚ ਬਹਿਣਾ ਹੋਵੇ ਨਾ, ਪਰ ਪਹਿਲਾਂ ਇਹ ਜ਼ਮਾਨਾ ਰਿਹਾ ਬੜਾ। ਅੱਜ ਤੋਂ 30, 35, 40 ਸਾਲ ਪਹਿਲਾਂ 10ਵੀਂ ਦੇ ਪੇਪਰ ਹੋਣ ਨਾ, ਤੇ ਟੀਚਰ ਲੱਭਦੇ ਫਿਰਨਾ ਆਪਣੇ ਇਲਾਕੇ ਦਾ। ਕਹਿੰਦੇ ਕਾਹਦੇ? ਵੀ ਸਾਡੇ ਕਾਕੇ ਦਾ ਥੋੜ੍ਹਾ ਜਿਹਾ ਧਿਆਨ ਰੱਖੀਂ। ਤੇ ਉਹ ਫਿਰ ਨਾਲ ਜਾਂ ਇਹ ਹੁੰਦਾ ਸੀ ਕੋਈ ਵਧੀਆ ਜਿਹਾ ਸਟੂਡੈਂਟ ਲੱਭਣਾ, ਜਿਹਦੀ ਲਿਖਾਈ ਵਧੀਆ, ਉਹਨੂੰ ਕਹਿਣਾ ਵੀ ਟੀਚਰ ਨਾਲ ਗੱਲਬਾਤ ਕਹਿਣ ਨਹੀਂ ਕੀਤੇ, ਕਈਆਂ ਨੇ ਬੜਾ ਕੁਝ ਕੀਤਾ, ਪਰ ਜਦੋਂ ਇੰਟਰਵਿਊ ਲੈਣ ਏਅਰਪੋਰਟਾਂ ਤੇ ਮੁੜ ਕੇ ਫਸ ਗਏ। ਔਰ ਖਿਡਾਰੀਆਂ ਵਿੱਚ ਵੀ ਕਈ ਜਦੋਂ ਖੇਡਦਾ ਵਾ, ਜਦੋਂ ਮੈਡਲ ਮਿਲਦਾ ਨਾ, ਉਦੋਂ ਡੋਪ ਟੈਸਟ ਹੁੰਦੇ ਆ। ਉਦੋਂ ਫਿਰ ਜਿਹੜਾ ਮਿਲਿਆ ਹੋਇਆ ਮੈਡਲ, ਉਹ ਵੀ ਸੀਲਡ ਵਾਪਸ ਲੈਣੀ ਪੈਂਦੀ ਆ ਵੀ ਅਸੀਂ ਤਾਂ ਸੋਚਿਆ ਸੀ ਵੀ ਇਹ ਫਿਰ ਲਾਗੇ ਅਖਬਾਰ ਪੜ੍ਹਾਂਗੇ, ਫਿਰ ਨੌਕਰਾਣੀ ਆਣ ਕੇ ਪੁੱਛੇਗੀ, ਫਿਰ ਪੁੱਤ ਕਮਾਈ ਕਰੂਗਾ, ਨੂੰਹ ਸਾਡੇ ਲਈ।